ਸੁਖਮਨੀ ਸਾਹਿਬ ਚੌਵੀਵੀਂ ਅਸ਼ਟਪਦੀ। ਹਰ ਧਨ ਕੇ ਭਰ ਲੇਹੁ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਬਾਣੀ ਹਰ ਕਥਾ ਹੈ ਭਾਈ, ਜਿਹੜੇ ਗੁਰ ਸ਼ਬਦ ਦੀ ਕਮਾਈ ਕਰਨਗੇ ਉਹ ਹਰ ਧਨ ਇਕੱਠਾ ਕਰਕੇ ਲੈ ਜਾਣਗੇ ਆਤਮਾ ਕਰਕੇ। ਜਿਹੜੀ ਮਾਇਆ ਇਕੱਠੀ ਕਰਦੇ ਆ ਉਹ ਸਰੀਰ ਕਰਕੇ, ਸਰੀਰ ਨਾਲ ਸਮਾਪਤੀ ਹੈ। ਹਰ ਧਨ ਨਾਮ ਨਾਲ ਜਾਣਾ ਮਾ ਆਪਣੇ ਹੀਆਂ ਖਾੜ ਚਲੋ ਹਰ ਲਾਹਾ, ਆਗੇ ਬਸਨ ਸੁਹੇਲਾ। ਗੁਰ ਪੂਰੇ ਨਮਸਕਾਰ, ਗੁਰ ਤੋਂ ਭਾਵ ਗੁਰ ਸ਼ਬਦ ਦਾ ਗਿਆਨ, ਗੁਰੂ ਭਗਤਾਂ ਦਾ ਦਰਸਾਇਆ ਹੋਇਆ ਮਾਰਗ। ਨਮ ਨੀਵਾਂ ਰਹਿਣਾ, ਨਮਸਕਾਰ ਇਹ ਕਾਰ 'ਚ ਲੱਗ ਜਾਣਾ, ਫਤਿਹ ਬੁਲਾ ਕੇ ਨਹੀਂ ਨਿਕਲ ਜਾਣਾ, ਭਾਣੇ 'ਚ ਰਹਿਣਾ, ਇਹ ਕਾਰ ਦੇ ਵਿੱਚ ਲੱਗ ਜਾਣਾ, ਉਹਨੂੰ ਗੁਰ ਪੂਰੇ ਨਮਸਕਾਰ ਕਹਿੰਦੇ। ਆਓ ਸਾਰੇ ਮਿਲ ਕੇ ਆਪਾਂ ਇਹ ਰੱਬੀ ਬਾਣੀ ਨਾਲ ਜੁੜੀਏ, ਆਪਾਂ ਵੀ ਹਰ ਧਨ ਇਕੱਠਾ ਕਰੀਏ। ਅੱਗੇ ਫਿਰ ਆਪਾਂ ਜਿਹੜਾ ਆਪਣਾ ਜੀਵਨ ਹੈ ਸੱਚਖੰਡ ਵਾਲਾ ਉਹ ਸਹਾਈ ਹੋਵੇ, ਆਪਣਾ ਸੰਸਾਰ 'ਤੇ ਆਉਣਾ ਸਫਲ ਹੋਵੇ। ਇਹਾਂ ਖਾੜ ਚਲੋ ਹਰ ਲਾਹਾ, ਆਗੇ ਬਸਨ ਸੇਲਾ। ਜਿਹੜੇ ਇਹ ਪ੍ਰਾਪਤੀ ਕਰ ਲੈਂਦੇ ਨੇ ਉਹਨਾਂ ਦਾ ਜੀਵਨ ਸਫਲ ਹੋ ਜਾਂਦਾ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ।